ਤੁਸੀਂ ਜੁੜੇ ਹੋ Parshawan ਦੇ ਨਾਲ ਤੇ ਮੈਂ ਹਾਂ ਰਿੰਕੂ ਰਾਜਾ। ਬਟਾਲਾ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਸਾਡੀ ਟੀਮ ਪਹੁੰਚੀ ਹੈ ਜੀ ਮੱਲੀ ਮਾਰਕੀਟ ਸਟਾਰ ਹੋਟਲ ਦੇ ਨੇੜੇ, ਜਿੱਥੇ ਤੁਹਾਨੂੰ ਦੱਸ ਦਈਏ ਕਿ ਐਕਸਾਈਜ਼ ਵਿਭਾਗ ਵੱਲੋਂ ਇੱਕ ਰੇਡ ਕੀਤੀ ਗਈ ਹੈ ਇੱਕ ਘਰ ਦੇ ਵਿੱਚ, ਜਿੱਥੇ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੱਸੀ ਪੇਟੀਆਂ ਵੱਖ-ਵੱਖ ਬ੍ਰਾਂਡ ਦੀ ਜੋ ਸ਼ਰਾਬ ਹੈ, ਅੱਸੀ ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਸਨ ਜੀ ਐਕਸਾਈਜ਼ ਵਿਭਾਗ ਦੇ ਇੰਚਾਰਜ ਸੁਖਰਾਜ। ਉਹਨਾਂ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਇੱਥੇ ਛਾਪੇਮਾਰੀ ਕੀਤੀ ਗਈ ਹੈ ਅਤੇ ਅੱਸੀ ਪੇਟੀਆਂ ਨਜਾਇਜ਼ ਸ਼ਰਾਬ ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਅਸ਼ੋਕ ਕੁਮਾਰ ਸ਼ੋਕਾ ਨਾਂ ਦਾ ਇੱਕ ਵਿਅਕਤੀ ਹੈ ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਹੈ। ਇੱਥੇ ਉਹ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ, ਜਿਸ ਵਿੱਚ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਅੱਸੀ ਪੇਟੀਆਂ ਨਜਾਇਜ਼ ਜੋ ਸ਼ਰਾਬ ਹੈ, ਵੱਖ-ਵੱਖ ਬ੍ਰਾਂਡ ਹਨ ਇਸ ਵਿੱਚ, ਉਹ ਬਰਾਮਦ ਕੀਤੀ ਗਈ ਹੈ। ਉਹਨਾਂ ਕਿਹਾ ਕਿ ਬਾਹਰੋਂ ਸ਼ਰਾਬ ਸਸਤੀ ਲਿਆ ਕੇ ਇੱਥੇ ਇਹ ਸ਼ਰਾਬ ਨਜਾਇਜ਼ ਤਰੀਕੇ ਨਾਲ ਮਹਿੰਗੀ ਵੇਚੀ ਜਾਂਦੀ ਸੀ, ਜਿਸ ਨਾਲ ਸਰਕਾਰ ਨੂੰ ਵੀ ਵੱਡੇ ਪੱਧਰ ਤੇ ਚੂਨਾ ਲੱਗ ਰਿਹਾ ਸੀ। ਉਹਨਾਂ ਕਿਹਾ ਕਿ ਵੱਡੀ ਕਾਮਯਾਬੀ ਹੈ। ਫਿਲਹਾਲ ਥਾਣਾ ਸਿਵਲ ਲਾਈਨ ਦੇ ਐਸਐਚਓ ਸਰਦਾਰ ਗੁਰਦੇਵ ਸਿੰਘ ਮੌਕੇ ਤੇ ਪਹੁੰਚੇ ਹਨ। ਆਓ ਗੱਲਬਾਤ ਦੌਰਾਨ ਦੋਨਾਂ ਨੇ ਕੀ ਕੁਝ ਕਿਹਾ ਹੈ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ, ਵੇਖਦੇ ਰਹੋ Parshawan ਚੈਨਲ।
ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ, ਇੱਥੇ ਇੱਕ ਅਸ਼ੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਥੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ ਅੱਸੀ ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮਗਡਾਵਲ, ਬਲੈਕ ਹੋਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ। ਕਾਰਵਾਈ ਤੇ ਪਰਚਾ ਹੋਏਗਾ ਜੋ ਪ੍ਰਸ਼ਾਸਨ ਕਾਰਵਾਈ ਕਰੇਗਾ। ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ। ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ। ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ। ਇਹ ਸਰ ਦੋ ਨੰਬਰ ਦੀ ਸ਼ਰਾਬ ਲਿਆਉਂਦੇ ਬਾਹਰੋਂ ਜੀ। ਇਹ ਸਰ ਸਸਤੀ ਲਈ ਵੇਚਦੇ ਜੀ ਲਿਆ ਕੇ, ਜਿਹਦੇ ਕਰਕੇ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼- ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਅ, ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ ਸਤੱਤਰ ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਮ- ਅ, ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇ- ਵੇਚਦਾ ਹੀ ਵੇਚਦਾ ਹੀ ਹੈ। ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।